ਸੋ ਪਿਆਰੀ ਸਾਧ ਸੰਗਤ, ਆਪ ਜੀ ਨੇ ਪਵਿੱਤਰ ਹੁਕਮਨਾਮਾ ਸਰਵਣ ਕੀਤਾ। ਅੱਜ ਦਾ ਹੁਕਮਨਾਮਾ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਸਤਿਗੁਰੂ ਜੀ ਦੇ ਪਾਵਨ ਅੰਗ 739 ਤੇ ਸੁਭਾਏਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਰਹਿਣ ਨ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ। ਇਸ ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਜੀ ਅੱਜ ਸਾਨੂੰ ਜੋ ਸਮਝਾਉਂਦੇ ਹਨ, ਜਗਤ ਵਿੱਚ ਆਪਾਂ ਸਾਰੇ ਹੀ ਆਏ ਹਾਂ, ਸਾਰਿਆਂ ਨੇ ਜਨਮ ਲਿਆ, ਇਸ ਜਗਤ ਵਿੱਚ ਆਏ। ਆਪਾਂ ਇਹ ਵੀ ਕਹਿੰਦੇ, ਸੁਣਦੇ ਹਾਂ, ਸਾਧ ਸੰਗਤ ਵਿੱਚ ਵੀ ਵਿਚਾਰਾਂ ਹੁੰਦੀਆਂ ਕਿ ਮਨੁੱਖਾ ਜੀਵਨ ਬੜਾ ਕੀਮਤੀ ਮਿਲਿਆ, ਪਰ ਇਹਦੀ ਕੀਮਤ ਨੂੰ ਆਪਾਂ ਸਮਝਿਆ ਹੀ ਨਹੀਂ ਹੈ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਨੁੱਖਾ ਜੀਵਨ ਬੜਾ ਕੀਮਤੀ ਹੈ। ਕੀ ਕੀਮਤ ਪਾਈ ਆਪਾਂ ਨੇ ਇਹਦੀ? ਇਸ ਪਵਿੱਤਰ ਬਚਨਾਂ ਦੇ ਰਾਹੀਂ ਜੋ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਉਸ ਮਨੁੱਖ ਦੀ ਦੇਹੀ ਕੀਮਤੀ ਹੈ ਜਿਹੜਾ ਮਨੁੱਖ ਆਤਮਿਕ ਜੀਵਨ ਜੀ ਰਿਹਾ ਹੈ, ਆਤਮਿਕ ਜੀਵਨ ਜੀ ਰਿਹਾ ਹੈ। ਆਤਮਿਕ ਜੀਵਨ ਜੀਣ ਵਾਲੇ ਵਿਰਲੇ ਹਨ, ਬਾਕੀ ਸਭ ਲਾਸ਼ਾਂ ਹੀ ਫਿਰ ਰਹੀਆਂ। ਅਸੀਂ ਮੁਰਦੇ ਆਏ ਹਾਂ, ਮੁਰਦੇ ਹੀ ਚਲੇ ਜਾਣਾ। ਆਹ ਕੋਈ ਜੀਵਨ ਨਹੀਂ ਹੈ ਜਿਹੜਾ ਅਸੀਂ ਜੀ ਰਹੇ ਹਾਂ। ਇਹ ਤਾਂ ਪਸ਼ੂ ਵੀ ਜੀ ਰਹੇ ਹੈ, ਪੰਛੀ ਵੀ ਜੀ ਰਹੇ ਹੈ, 84 ਲੱਖ ਜੂਨੀਆਂ ਜੀ ਰਹੀਆਂ, ਦਰਖਤ ਵੀ ਜੀ ਰਹੇ। ਇਹ ਜੀਵਨ ਨਹੀਂ ਹੈ। ਜੀਵਨ ਉਹ ਜੀ ਰਿਹਾ, ਉਹ ਜ਼ਿੰਦਗੀ ਜੀ ਰਿਹਾ ਜਿਹੜਾ ਗੁਰੂ ਨਾਲ ਜੁੜ ਕੇ ਸਾਧ ਸੰਗਤ ਕਰਦਾ ਹੋਇਆ, ਰੱਬ ਦੀ ਬੰਦਗੀ ਕਰਦਾ ਹੋਇਆ, ਪ੍ਰਭੂ ਨਾਲ ਜੁੜਿਆ ਹੋਇਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੈਂ ਉਹਨਾਂ ਲੋਕਾਂ ਨੂੰ ਜਿਉਂਦੇ ਦੇਖ ਰਿਹਾ, ਬਾਕੀ ਸਭ ਮੁਰਦੇ ਹਨ। ਦੇਖੋ ਕੈਸੀ ਗੱਲ ਕਹਿ ਦਿੱਤੀ, ਕੋਈ ਕਹਿ ਦੂ, ਕੋਈ ਕੁਹਾ ਲੂ? ਜੇ ਮੈਨੂੰ ਕੋਈ ਕਹੇ ਮੁਰਦਾ ਤੂੰ ਤਾਂ, ਮਰਿਆ ਹੋਇਆ ਤੂੰ ਤਾਂ, ਕੋਈ ਨਹੀਂ ਕਹਾਉਂਦਾ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਗੁਰੂ ਨਾਨਕ ਦੇਵ ਮਹਾਰਾਜ ਵੀ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਇ। ਉਹੀ ਜੀ ਰਿਹਾ ਜਿਹਦੇ ਹਿਰਦੇ ਵਿੱਚ ਪ੍ਰਭੂ ਦੀ ਯਾਦ ਹੈ, ਉਹ ਜੀ ਰਿਹਾ, ਬਾਕੀ ਹੋਰ ਕੋਈ ਨਹੀਂ ਜੀ ਰਿਹਾ। ਨਾਨਕ ਅਵਰ ਨ ਜੀਵੈ ਕੋਇ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੋ ਕੁਝ ਵੀ ਖਾਂਦਾ ਹਰਾਮ ਖਾਂਦਾ, ਹਰਾਮ ਖਾ ਰਿਹਾ ਹੈ। ਉਹਦਾ ਖਾਣਾ ਕੋਈ ਪ੍ਰਵਾਨ ਨਹੀਂ ਹੈਗਾ। ਇਸ ਪਵਿੱਤਰ ਵਚਨਾਂ ਦੇ ਰਾਹੀਂ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਨੂੰ ਕਹਿ ਰਹੇ ਨੇ, ਕਹਿੰਦੇ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਮੈਂ ਉਹਨਾਂ ਨੂੰ ਹੀ ਜਿਉਂਦੇ ਦੇਖ ਰਿਹਾ ਜਿਹੜੇ ਹਰੀ ਦਾ ਨਾਮ ਸਿਮਰਦੇ ਹੋਏ ਜੀ ਰਹੇ। ਉਹ ਨੌਕਰੀ ਵੀ ਕਰਦੇ, ਖੇਤੀਬਾੜੀ ਵੀ ਕਰਦੇ, ਦੁਕਾਨਦਾਰੀ ਵੀ ਕਰਦੇ, ਬੱਚਿਆਂ ਵਿੱਚ ਵੀ ਰਹਿੰਦੇ, ਪਰ ਗੁਰੂ ਨੂੰ ਨਹੀਂ ਭੁਲਾਉਂਦੇ, ਰੱਬ ਨੂੰ ਨਹੀਂ ਭੁਲਾਉਂਦੇ। ਹਰ ਵਕਤ ਯਾਦ ਰੱਖਦੇ ਇੱਕ ਦਿਨ ਸੰਸਾਰ ਛੱਡਣਾ ਹੈ, ਮਰ ਜਾਣਾ ਇੱਕ ਦਿਨ। ਇਹ ਸਭ ਝੂਠੀ ਠਾਠ ਬਾਠ ਸਾਡੀ ਇੱਥੇ ਹੀ ਰਹਿ ਜਾਣੀ। ਬੜੀਆਂ ਬੜੀਆਂ ਪਦਵੀਆਂ ਸਾਡੀਆਂ ਇੱਥੇ ਰਹਿ ਜਾਣੀਆਂ, ਕੋਠੀਆਂ, ਮਹਿਲ, ਮਾੜੀਆਂ, ਜ਼ਮੀਨਾਂ, ਜਾਇਦਾਦਾਂ ਇੱਥੇ ਹੀ ਰਹਿ ਜਾਣਗੀਆਂ। ਕਿਹੜੀ ਚੀਜ਼ ਹੈ ਜਿਹੜੀ ਨਾਲ ਲੈ ਜਾਵਾਂਗੇ ਅਸੀਂ? ਉਹ ਲੋਕ ਜਿਨ੍ਹਾਂ ਨੂੰ ਇਹ ਪਤਾ ਹੈ, ਉਹ ਫਿਰ ਗੁਰੂ ਨਾਲ ਜੁੜਦੇ ਹਨ, ਰੱਬ ਨਾਲ ਜੁੜਦੇ ਹਨ ਅਤੇ ਆਤਮਿਕ ਜੀਵਨ ਪ੍ਰਾਪਤ ਕਰਦੇ ਆ। ਆਤਮਿਕ ਜੀਵਨ ਕਿੱਥੋਂ ਮਿਲਣਾ? ਇੱਥੋਂ ਮਿਲਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ। ਇਹ ਆਤਮਿਕ ਜੀਵਨ ਪ੍ਰਾਪਤ ਕਰੋ। ਜਿਉਂ ਜਿਉਂ ਮਨੁੱਖ ਗੁਰੂ ਦੀ ਸੰਗਤ ਵਿੱਚ ਮਿਲ ਕੇ ਗੁਰੂ ਦੇ ਸ਼ਬਦ ਨਾਲ ਜੁੜਦਾ, ਉਸ ਨੂੰ ਆਤਮਿਕ ਜੀਵਨ ਮਿਲਦਾ ਹੈ। ਸਰੀਰਕ ਜੀਵਨ ਤਾਂ ਸਾਡਾ ਜਿਹੜਾ ਹੈ, ਹਰ ਇੱਕ ਨੇ ਬਣਾਇਆ ਹੋਇਆ ਆਪਣਾ ਆਪਣਾ। ਚੰਗੇ ਖਾ ਰਹੇ ਹਾਂ ਆਪਾਂ, ਪਹਿਨ ਰਹੇ, ਕੋਠੀਆਂ 'ਚ ਰਹਿ ਰਹੇ, ਗੱਡੀਆਂ 'ਚ ਘੁੰਮ ਰਹੇ ਹਾਂ, ਦਰਬਾਰੇ ਸਰਕਾਰੀ ਵੀ ਸਾਡੀ ਇੱਜ਼ਤ ਹੋਏਗੀ, ਸਭ ਕੁਝ ਹੈ। ਪਰ ਇਹ ਸਭ ਕੁਝ ਕੁਝ ਵੀ ਨਹੀਂ ਹੈ ਜੇ ਅਸੀਂ ਗੁਰੂ ਨਾਲੇ ਟੁੱਟ ਗਏ। ਜੇ ਸਾਨੂੰ ਪਤਾ ਹੀ ਨਾ ਲੱਗਿਆ ਕਿ ਮਨੁੱਖਾ ਜੀਵਨ ਹੈ ਕੀ ਹੈ, ਮਨੁੱਖਾ ਜੀਵਨ ਕਾਹਦੇ ਵਾਸਤੇ ਮਿਲਿਆ, ਫਿਰ ਕਾਹਦਾ ਜੀਵਨ ਹੈ ਇਹ?
ਹੁਣ ਸਤਿਗੁਰੂ ਜੀ ਇਹੀ ਗੱਲ ਸਮਝਾਉਂਦੇ, ਕਹਿੰਦੇ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਉਹਨਾਂ ਨੇ ਗੁਰੂ ਦੀ ਸੰਗਤ ਵਿੱਚ ਮਿਲ ਕੇ ਰੱਬ ਦਾ ਵੀ ਦਰਸ਼ਨ ਕਰ ਲਿਆ। ਮਨੁੱਖਾ ਜੀਵਨ ਤਾਂ ਰੱਬ ਦਾ ਦਰਸ਼ਨ ਕਰਨ ਵਾਸਤੇ ਮਿਲਿਆ, ਰੱਬ ਨੂੰ ਪਛਾਣਨ ਵਾਸਤੇ ਮਿਲਿਆ, ਉਹਦੇ ਵਿੱਚ ਲੀਨ ਹੋਣ ਵਾਸਤੇ ਮਿਲਿਆ। ਜੇ ਉਹਦੇ ਵਿੱਚ ਲੀਨ ਹੀ ਨਾ ਹੋ ਸਕੇ, ਉਹਦਾ ਦਰਸ਼ਨ ਹੀ ਨਾ ਕਰ ਸਕੇ, ਉਹਨੂੰ ਸਮਝ ਨਾ ਸਕੇ, ਆਹ ਕੋਈ ਜੀਵਨ ਨਹੀਂ ਹੈ। ਇਹੋ ਜਿਹਾ ਜੀਵਨ ਪਸ਼ੂ ਵੀ ਜੀ ਰਹੇ ਹੈ। ਪਸ਼ੂ ਜੀਵਨ ਸਾਡੇ ਨਾਲੋਂ ਵਧੀਆ ਜੀ ਰਹੇ ਹੈ, ਇਹ ਵੀ ਖਿਆਲ ਕਰ ਲਿਓ। ਪਸ਼ੂ ਵਿਕਾਰੀ ਨਹੀਂ ਹੈ, ਅਸੀਂ ਵਿਕਾਰੀ ਹਾਂ। ਪਸ਼ੂ ਵਿਕਾਰੀ ਨਹੀਂ ਹੈ। ਦੇਖੋ, ਪਸ਼ੂ ਗੁਰੂ ਦਾ ਦਰਸ਼ਨ ਨਹੀਂ ਕਰ ਸਕਦੇ, ਪਰ ਉਹ ਗਲਤ ਵੀ ਨਹੀਂ ਦੇਖਦੇ। ਪਸ਼ੂ ਗੁਰੂ ਦਾ ਜਸ ਨਹੀਂ ਸੁਣ ਸਕਦੇ, ਪਰ ਉਹ ਨਿੰਦਿਆ ਵੀ ਨਹੀਂ ਸੁਣਦੇ। ਪਸ਼ੂ ਗੁਰੂ ਦੀ ਸੰਗਤ ਵਿੱਚ ਨਹੀਂ ਆਉਂਦੇ, ਉਹ ਹੋਰ ਪਾਸੇ ਵੀ ਜਾਂਦੇ। ਉਹ ਪਸ਼ੂ ਚੰਗਾ ਸੋਚ ਨਹੀਂ ਸਕਦੇ, ਉਹ ਗਲਤ ਵੀ ਨਹੀਂ ਸੋਚਦੇ। ਸੋਚਦੇ ਕਿਤੇ? ਆਪਾਂ ਕਿੰਨਾ ਕੁ ਸੋਚਦੇ, ਸਾਡੇ ਅੰਦਰ ਕਿਤਨੇ ਵੈਰ ਵਿਰੋਧ, ਕਿੰਨਾ ਕੁਝ ਲਈ ਬੈਠੇ ਕੂੜ ਕਬਾੜ ਅਸੀਂ। ਸਾਡਾ ਜੀਵਨ ਪਸ਼ੂਆਂ ਨਾਲੋਂ ਭੈੜਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਇਸੇ ਨੂੰ ਅਸੀਂ ਚੰਗਾ ਜੀਵਨ ਸਮਝੀ ਬੈਠੇ ਕਿ ਚੰਗਾ ਖਾ ਰਹੇ, ਚੰਗਾ ਪਹਿਨ ਰਹੇ ਹਾਂ, ਟੱਬਰ ਵਿੱਚ ਰਹਿ ਰਹੇ, ਦਿਨ ਲੰਘ ਰਹੇ। ਇਹ ਜਿਹੜੇ ਦਿਨ ਲੰਘ ਰਹੇ ਹੈ ਗਿਣਤੀ ਦੇ, ਮੁੱਕ ਜਾਣੇ ਇੱਕ ਦਿਨ, ਇੱਕ ਦਿਨ ਖਤਮ ਹੋ ਜਾਣੇ। ਕਹਿੰਦੇ ਅਸਲ ਜੀਵਨ ਨੂੰ ਪਛਾਣੋ, ਅਸਲ ਜੀਵਨ ਹੈ ਕੀ? ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਉਹਨਾਂ ਨੇ ਹੀ ਗੁਰੂ ਦੇ ਰਾਹੀਂ ਰੱਬ ਦਾ ਦਰਸ਼ਨ ਕਰ ਲਿਆ, ਰੱਬ ਦੇ ਵਿੱਚ ਲੀਨ ਹੋ ਗਏ। ਹੁਣ ਇਸੀ ਗੱਲ ਨੂੰ ਖੋਲ੍ਹ ਕੇ ਸਤਿਗੁਰੂ ਜੀ ਵਿਆਖਿਆ ਕਰਦੇ। ਵਿਆਖਿਆ ਮੈਂ ਨਹੀਂ ਕਰਦਾ, ਵਿਆਖਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਕਰ ਰਹੇ ਨੇ। ਮੈਂ ਤਾਂ ਇੱਕ ਬੋਲ ਰਿਹਾ ਜਿਵੇਂ ਉਹ ਬੁਲਾ ਰਿਹਾ। ਵਿਆਖਿਆ ਗੁਰੂ ਅਰਜਨ ਦੇਵ ਮਹਾਰਾਜ ਕਰ ਰਹੇ। ਇਸ ਪੰਕਤੀ ਦੀ ਵਿਆਖਿਆ ਗੁਰੂ ਅਰਜਨ ਦੇਵ ਮਹਾਰਾਜ ਨੇ ਜੋ ਕੀਤੀ ਹੈ, ਸਾਨੂੰ ਸਮਝਾ ਰਹੇ। ਕੀ ਕਹਿੰਦੇ ਹਨ? ਰਹਿਣ ਨਾ ਪਾਵੈ ਸੁਰ ਨਰ ਦੇਵਾ। ਇਸ ਜਗਤ ਵਿੱਚ ਕਿਸੇ ਨੂੰ ਰਹਿਣਾ ਨਹੀਂ ਮਿਲਣਾ। ਬੜੇ ਬੜੇ ਦੇਵਤੇ, ਦੈਵੀ ਗੁਣਾਂ ਵਾਲੇ ਦੇਵਤੇ, ਜਿਹੜੇ ਆਪਣੇ ਆਪ ਨੂੰ ਦੇਵਤੇ ਕੁਹਾ ਕੇ ਚਲੇ ਗਏ, ਉਹਨਾਂ ਨੂੰ ਵੀ ਇੱਥੇ ਰਹਿਣਾ ਨਹੀਂ ਮਿਲਿਆ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਨਾ ਦੇਵਤੇ ਨਾ ਮਨੁੱਖ, ਦੈਵੀ ਗੁਣਾਂ ਵਾਲੇ ਵੀ ਇਸ ਜਗਤ ਵਿੱਚ ਸਦਾ ਲਈ ਰਹਿ ਨਹੀਂ ਸਕੇ। ਤੂੰ ਕੌਣ ਆ? ਤੂੰ ਰਹਿ ਜਾਏਗਾ? ਆਪਾਂ ਰਹਿ ਜਾਂਗੇ ਇੱਥੇ? ਇੱਥੇ ਬੜੇ ਬੜੇ ਦੇਵੀ ਦੇਵਤਿਆਂ ਨੂੰ ਜਾਣਾ ਪੈ ਗਿਆ, ਪੀਰਾਂ ਪੈਗੰਬਰਾਂ ਨੂੰ ਜਾਣਾ ਪੈ ਗਿਆ।
ਇੱਥੇ ਰਹਿਣਾ ਨਹੀਂ ਸਦਾ, ਆਤਮਿਕ ਜੀਵਨ ਪ੍ਰਾਪਤ ਕਰੋ ਗੁਰੂ ਕੋਲੋਂ। ਰਹਿਣ ਨ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਬੇਅੰਤ ਲੋਕ ਇੱਥੇ ਆਏ, ਰਿਸ਼ੀ ਮੁਨੀ ਆਏ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਬੇਅੰਤ ਲੋਕ ਇਹਨਾਂ ਦੇ ਚੇਲੇ ਬਣ ਗਏ, ਦੇਵੀ ਦੇਵਤਿਆਂ ਦੇ, ਰਿਸ਼ੀਆਂ ਮੁਨੀਆਂ ਦੇ। ਰਿਸ਼ੀ ਮੁਨੀ ਵੀ ਨਹੀਂ ਇੱਥੇ ਰਹੇ, ਦੇਵੀ ਦੇਵਤੇ ਵੀ ਇੱਥੇ ਨਹੀਂ ਰਹਿ ਸਕੇ। ਇਹਨਾਂ ਦੇ ਗਾਹਾਂ ਪੁਜਾਰੀ, ਪੂਜਾ ਕਰਨ ਵਾਲੇ, ਇਹਨਾਂ ਦੇ ਸੇਵਕ, ਇਹਨਾਂ ਦੀ ਸੇਵਾ ਕਰਨ ਵਾਲੇ, ਪਤਾ ਨਹੀਂ ਕਿਤਨੇ ਕੁ ਇੱਥੇ ਚਲੇ ਗਏ। ਆਪਣੇ ਆਪ ਨੂੰ ਦੇਵਤੇ ਕੁਹਾ ਕੇ ਚਲੇ ਗਏ, ਰਿਸ਼ੀ ਮੁਨੀ ਸਾਧ ਸੰਤ ਮਹਾਂਪੁਰਸ਼ ਕੁਹਾ ਕੇ ਚਲੇ ਗਏ। ਬੇਅੰਤ ਲੋਕ ਇਹਨਾਂ ਦੀ ਉਹ ਪੂਜਾ ਕਰਦੇ ਚਲੇ ਗਏ ਇੱਥੋਂ। ਪਤਾ ਨਹੀਂ ਕਿਤਨੇ ਕੁ ਲੋਕ ਚਲੇ ਗਏ ਇਹਨਾਂ ਦੀ ਪੂਜਾ ਕਰਨ ਵਾਲੇ ਵੀ। ਪਰ ਇਹਨਾਂ ਸਾਰਿਆਂ ਦੇ ਵਿੱਚੋਂ ਉਹ ਜਿਉਂਦੇ, ਉਹ ਜੀਵਨ, ਅਸਲ ਜੀਵਨ ਬਤੀਤ ਕਰਕੇ ਗਏ ਹੈ, ਜਿਹੜੇ ਸਾਧ ਸੰਗਤ ਵਿੱਚ ਮਿਲ ਕੇ ਪ੍ਰਭੂ ਦੀ ਯਾਦ ਵਿੱਚ ਜੁੜੇ ਰਹੇ, ਜਿਨ੍ਹਾਂ ਨੇ ਰੱਬ ਨੂੰ ਪਛਾਣਿਆ, ਉਹ ਜੀ ਕੇ ਗਏ। ਬਾਕੀ ਸਾਰੇ ਮੁਰਦੇ ਹੀ ਆਏ, ਮੁਰਦੇ ਹੀ ਚਲੇ ਗਏ ਇੱਥੋਂ। ਆਪਾਂ ਨੇ ਵੀ ਚਲੇ ਜਾਣਾ। ਇਸ ਕਰਕੇ ਆਹ ਕੋਈ ਜੀਵਨ ਨਹੀਂ ਹੈ ਜਿਹੜਾ ਅਸੀਂ ਖਾ ਪੀ ਰਹੇ ਹਾਂ, ਇਹਨੂੰ ਜੀਵਨ ਨਾ ਸਮਝ ਲਿਓ। ਇਹ ਜੀਵਨ ਜਿਹੜਾ ਹੈ, ਇਸ ਜੀਵਨ ਦੇ ਰਾਹੀਂ ਇੱਕ ਸਦਾ ਕਾਇਮ ਰਹਿਣ ਵਾਲਾ ਜੀਵਨ ਪ੍ਰਾਪਤ ਕਰਨਾ ਸੀ। ਇਸ ਜੀਵਨ ਰਾਹੀਂ ਆਹ ਜੀਵਨ ਸਾਨੂੰ ਤਾਂ ਮਿਲਿਆ ਹੈ, ਡੁਪਲੀਕੇਟ ਜੀਵਨ ਹੈ, ਥੋੜ੍ਹੇ ਦਿਨਾਂ ਦਾ ਜੀਵਨ ਹੈ। ਇਸ ਥੋੜ੍ਹੇ ਜਿਹੇ ਜੀਵਨ ਦੇ ਰਾਹੀਂ ਅਸੀਂ ਸਦਾ ਕਾਇਮ ਰਹਿਣ ਵਾਲਾ ਜੀਵਨ ਪ੍ਰਾਪਤ ਕਰਨਾ ਸੀ ਗੁਰੂ ਦੇ ਸ਼ਬਦ ਨਾਲ ਜੁੜ ਕੇ, ਪਰ ਅਸੀਂ ਇਸ ਡੁਪਲੀਕੇਟ ਜੀਵਨ ਨਾਲ ਜੁੜੇ ਹੋਏ ਹਾਂ। ਸਾਰੇ ਜੀ ਜੀ ਕੇ ਜਾ ਰਹੇ, ਸਾਡੇ ਬਜ਼ੁਰਗ ਚਲੇ ਗਏ, ਕਿਤਨੇ ਲੋਕ ਚਲੇ ਗਏ ਇੱਥੇ, ਅਸੀਂ ਵੀ ਚਲੇ ਜਾਣਾ। ਹੁਣ ਦੇਖੋ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਜਿਨ੍ਹਾਂ ਨੇ ਗੁਰੂ ਦੀ ਸੰਗਤ ਵਿੱਚ ਮਿਲ ਕੇ ਪ੍ਰਭੂ ਦਾ ਦਰਸ਼ਨ ਕੀਤਾ, ਰੱਬ ਨੂੰ ਜਾਣਿਆ, ਉਹੀ ਦੇਖਦਾ ਮੈਂ ਤਾਂ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਇਹ ਜੀ ਰਹੇ, ਇਹ ਜੀ ਰਹੇ, ਬਾਕੀ ਸਭ ਮੁਰਦੇ। ਪਏ ਕੁਹਾਈ ਜਾਵਾਂ ਆਪਣੇ ਆਪ ਨੂੰ, ਮੇਰਾ ਜੀਵਨ ਬਹੁਤ ਵਧੀਆ। ਹਰ ਬੰਦੇ ਦਾ ਜੀਵਨ, ਹਰ ਬੰਦਾ ਸੋਚੀ ਬੈਠਾ ਮੇਰਾ ਜੀਵਨ ਬਹੁਤ ਵਧੀਆ ਹੈ, ਕਿਉਂਕਿ ਮੈਂ ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ, ਪਰਿਵਾਰ ਵਿੱਚ ਰਹਿ ਰਿਹਾ। ਇਹ ਜੀਵਨ ਨਹੀਂ ਹੈ। ਜੀਵਨ ਉਹ ਹੈ ਜਿਹੜਾ ਗੁਰੂ ਦੀ ਸੰਗਤ ਨਾਲ ਜੁੜਿਆ ਹੋਇਆ। ਹੁਣ ਅੱਗੇ ਕਹਿੰਦੇ ਹਨ, ਇਹ ਪੰਕਤੀ ਰਹਾਉ ਵਾਲੀ ਸੀ।
ਅੱਗੇ ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਬਾਦਸ਼ਾਹਾਂ ਦੇ ਜੀਵਨ ਨੂੰ ਅਸੀਂ ਕਹਾਂਗੇ ਬਹੁਤ ਵਧੀਆ, ਜਿਹੜੇ ਹਕੂਮਤ ਕਰ ਰਹੇ ਹੈ। ਬੜੇ ਬੜੇ ਬਾਦਸ਼ਾਹ, ਜ਼ਾਲਮ ਬਾਦਸ਼ਾਹ ਹੋਏ ਔਰੰਗਜ਼ੇਬ ਵਰਗੇ, ਉਹ ਵੀ ਆਪਣੇ ਆਪ ਨੂੰ ਕਹਿੰਦੇ ਰਹੇ ਸਾਡਾ ਜੀਵਨ ਬਹੁਤ ਵਧੀਆ। ਬਾਦਸ਼ਾਹੀਆਂ ਪ੍ਰਾਪਤ ਕਰ ਲੈਣੀਆਂ, ਇਹ ਕੋਈ ਚੰਗਾ ਜੀਵਨ ਨਹੀਂ ਹੈ। ਬੜੇ ਬੜੇ ਸ਼ਾਹ ਬਣ ਜਾਣਾ, ਸ਼ਾਹੂਕਾਰ ਬਣ ਜਾਣਾ, ਵੱਡੇ ਵੱਡੇ ਵਪਾਰੀ ਬਣ ਜਾਣਾ, ਇਹ ਕੋਈ ਚੰਗਾ ਜੀਵਨ ਨਹੀਂ ਹੈ। ਹਾਂ, ਬਾਦਸ਼ਾਹ ਬਣ ਕੇ ਰੱਬ ਨੂੰ ਪਛਾਣਨਾ ਸੀ, ਵੱਡੇ ਸ਼ਾਹ ਬਣ ਕੇ ਰੱਬ ਨੂੰ ਪਛਾਣਨਾ ਸੀ, ਵੱਡੇ ਵੱਡੇ ਵਪਾਰੀ ਬਣ ਕੇ ਰੱਬ ਨੂੰ ਪਛਾਣਨਾ ਸੀ। ਹੁਣ ਇੱਥੇ ਇਹ ਮਤਲਬ ਨਹੀਂ ਕਿ ਬਾਦਸ਼ਾਹ ਨੂੰ ਮਾੜਾ ਕਹਿ ਰਹੇ, ਵਪਾਰੀਆਂ ਨੂੰ ਮਾੜਾ ਕਹਿ ਰਹੇ, ਬੜੇ ਬੜੇ ਸ਼ਾਹਾਂ ਨੂੰ ਗਲਤ ਕਹਿ ਰਹੇ, ਇਹ ਨਹੀਂ ਕਹਿ ਰਹੇ। ਚੰਗੇ ਚੰਗੇ ਬਾਦਸ਼ਾਹ ਵੀ ਹੋਏ, ਮਹਾਰਾਜਾ ਰਣਜੀਤ ਸਿੰਘ ਵਰਗੇ ਨੂੰ ਭੁਲਾ ਦੇਵਾਂਗੇ ਆਪਾਂ। ਧੰਨ ਧੰਨ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ। ਹੋਰ ਬੇਅੰਤ ਐਸੇ ਬਾਦਸ਼ਾਹ ਹੋਏ, ਬੜੇ ਬੜੇ ਸ਼ਾਹ ਵੀ ਹੋਏ, ਵਪਾਰੀ ਵੀ ਹੋਏ, ਰੱਬ ਨਾਲ ਜੁੜ ਕੇ ਅਸਲ ਜੀਵਨ ਜੀ ਕੇ ਗਏ। ਪਰ ਜਿਹੜੇ ਬਾਦਸ਼ਾਹ, ਜਿਹੜੇ ਸ਼ਾਹ, ਜਿਹੜੇ ਵਪਾਰੀ ਹਨ, ਉਹਨਾਂ ਨੂੰ ਸਮਝਾਉਂਦੇ ਹਨ ਕਿ ਤੁਸੀਂ ਸਦਾ ਜਗਤ ਵਿੱਚ ਰਹਿਣਾ ਨਹੀਂ ਹੈ, ਅਸਲ ਜੀਵਨ ਬਤੀਤ ਕਰੋ, ਅਸਲ ਜੀਵਨ ਪ੍ਰਾਪਤ ਕਰੋ। ਇਹ ਬਾਦਸ਼ਾਹੀਆਂ ਸਦਾ ਨਹੀਂ ਰਹਿਣੀਆਂ, ਇਹ ਸ਼ਾਹਪਣਾ ਸਦਾ ਨਹੀਂ ਰਹਿਣਾ। ਵੱਡੇ ਵੱਡੇ ਵਪਾਰੀ ਬਣ ਜਾਓ ਭਾਵੇਂ, ਇਹ ਵਪਾਰ ਸਦਾ ਨਹੀਂ ਤੁਸੀਂ ਕਰਦੇ ਰਹੋਗੇ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਸੱਚੇ ਵੀ ਵਪਾਰੀ ਬਣੋ, ਨਾਮ ਦੇ ਵਪਾਰੀ ਬਣੋ, ਕਿਉਂਕਿ ਜੋ ਦਿਸੈ ਸੋ ਕਾਲੈ ਖਰਨਾ, ਜੋ ਕੁਝ ਵੀ ਦਿਸਦਾ ਇਹ ਕਾਲ ਨੇ ਇੱਕ ਦਿਨ ਖੋਹ ਲੈਣਾ ਹੈ, ਨਾਸ ਕਰ ਦੇਣਾ ਹੈ। ਇੱਥੇ ਰਹਿਣਾ ਨਹੀਂ ਕਿਸੇ ਨੇ, ਮੌਤ ਨੇ ਸਭ ਕੁਝ ਲੈ ਜਾਣਾ। ਨਾ ਵਪਾਰ ਰਹਿਣਾ, ਨਾ ਵਪਾਰੀ ਰਹਿਣਾ, ਨਾ ਬਾਦਸ਼ਾਹ ਰਹਿਣਾ, ਨਾ ਬਾਦਸ਼ਾਹੀਆਂ ਰਹਿਣੀਆਂ। ਔਰੰਗਜ਼ੇਬ ਦੀ ਦਿਖਦੀ ਹੈ ਕਿਤੇ ਯਾਦਗਾਰ? ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਚਾਂਦਨੀ ਚੌਂਕ ਵਿੱਚ ਬਿਠਾਲ ਕੇ ਕਤਲ ਕਰ ਦਿੱਤਾ ਬੇਰਹਿਮੀ ਨਾਲ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਦਾਂ ਦੁਨੀਆ ਦੇ ਵਿੱਚ ਥਾਂ ਥਾਂ ਦੇਖੀਆਂ ਜਾ ਸਕਦੀਆਂ, ਪਰ ਉਸ ਜ਼ਾਲਮ ਦੀ ਹੈ ਕਿਤੇ ਯਾਦਗਾਰ? ਸੂਬੇ ਵਜੀਦ ਖਾਂ ਦੀ ਹੈ ਕਿਤੇ ਯਾਦਗਾਰ? ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਦੀ, ਉਹਨਾਂ ਦੀਆਂ ਯਾਦਾਂ ਥਾਂ ਥਾਂ ਆਪਾਂ ਦੇਖ ਰਹੇ, ਜਿਹੜੇ ਜੀ ਕੇ ਗਏ। ਇਹ ਗੱਲਾਂ ਨੋਟ ਕਰਨ ਵਾਲੀਆਂ ਗੁਰਮੁਖ ਪਿਆਰੇ, ਇਹ ਗੱਲਾਂ ਇੱਥੇ ਹੀ ਮਿਲਣੀਆਂ, ਇੱਥੇ ਹੀ ਕਰਨੀਆਂ ਅਸੀਂ, ਹੋਰ ਕਿੱਥੇ ਕਰਾਂਗੇ?
ਕਹਿੰਦੇ, ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ, ਕੂੜੈ ਮੋਹ ਲਪਟ ਲਪਟਾਨਾ। ਪਰ ਮਨੁੱਖ ਸਰੀਰਕ ਜੀਵਨ ਦੇ ਨਾਲ ਹੀ ਜੁੜਿਆ ਹੋਇਆ, ਝੂਠੇ ਪਦਾਰਥਾਂ ਦਾ ਹੀ ਮੋਹ ਕਰੀ ਜਾਂਦਾ, ਇਹਦੇ ਮੋਹ ਵਿੱਚ ਫਸਿਆ ਹੋਇਆ, ਝੂਠੇ ਪਦਾਰਥਾਂ ਦੇ ਮੋਹ ਵਿੱਚ ਫਸ ਕੇ ਇਹਦਾ ਹੀ ਹੰਕਾਰ ਕਰੀ ਜਾਂਦਾ, ਮੈਂ ਲੱਖਾਂਪਤੀ ਹੋ ਗਿਆ, ਮੈਂ ਕਰੋੜਾਂਪਤੀ ਹੋ ਗਿਆ, ਇੰਨੀ ਮੇਰੇ ਕੋਲ ਜ਼ਮੀਨ ਹੈ, ਇਤਨਾ ਮੇਰਾ ਵੱਡਾ ਰੁਤਬਾ ਹੈ, ਇਤਨੇ ਲੋਕ ਮੇਰੇ ਅੰਡਰ ਹਨ। ਇਹੀ ਹੰਕਾਰ ਪਾਲੀ ਜਾਂਦਾ। ਪਰ ਜਦੋਂ ਆਖਰੀ ਸਮਾਂ ਆਉਂਦਾ, ਛੋੜ ਚੱਲਿਆ ਤਾਂ ਫਿਰ ਪਛਤਾਨਾ, ਜਦੋਂ ਛੱਡ ਕੇ ਜਾਂਦਾ ਫਿਰ ਰੋਂਦਾ ਪਿੱਟਦਾ। ਮਹਿਮੂਦ ਗਜ਼ਨਵੀ ਨੇ ਇੱਥੇ 16 ਵਾਰੀ ਹਿੰਦੁਸਤਾਨ ਨੂੰ ਲੁੱਟਿਆ। 50-55 ਸਾਲ ਦੀ ਉਮਰ ਵਿੱਚ ਅਧਰੰਗ ਹੋ ਗਿਆ ਸੀ। ਜਦੋਂ ਅਧਰੰਗ ਹੋ ਗਿਆ ਨਾ, ਫਿਰ ਸਮਝ ਆਈ, ਓਹੋ, ਲੋਕਾਂ ਨੂੰ ਮਾਰਦਾ ਰਿਹਾ, ਲੁੱਟਦਾ ਰਿਹਾ, ਕਤਲ ਕਰਦਾ ਰਿਹਾ, ਹੁਣ ਮੈਂ ਵੀ ਜਾਵਾਂਗਾ। ਉਸ ਨੂੰ ਮੌਤ ਦਿਖਣ ਲੱਗ ਪਈ। ਕਹਿੰਦਾ, ਮੈਨੂੰ ਤੋਸ਼ੇਖਾਨੇ ਵਿੱਚ ਲੈ ਕੇ ਜਾਓ। ਅਹਿਲਕਾਰਾਂ ਨੇ ਰੇਹੜੀ ਪਰ ਬਿਠਾ ਲਿਆ, ਤੋਸ਼ੇਖਾਨੇ ਵਿੱਚ ਲੈ ਗਏ। ਉੱਥੇ ਦੇਖਦਾ ਕੀਮਤੀ ਸਮਾਨ ਲੁੱਟਿਆ ਹੋਇਆ, ਦੇਖ ਦੇਖ ਕੇ ਧਾਹਾਂ ਮਾਰ ਮਾਰ ਕੇ ਰੋਣ ਲੱਗ ਪਿਆ। ਕਹਿੰਦਾ, ਇਹ ਚੀਜ਼ਾਂ ਪ੍ਰਾਪਤ ਕਰਕੇ ਮੈਂ ਬੇਅੰਤ ਲੋਕਾਂ ਨੂੰ ਕਤਲ ਕੀਤਾ, ਅੱਜ ਇਹ ਧਨ ਵੀ ਇੱਥੇ ਛੱਡ ਕੇ ਜਾ ਰਿਹਾ। ਫਿਰ ਪਛਤਾਉਂਦਾ ਬੰਦਾ, ਬਾਅਦ ਵਿੱਚ ਪਛਤਾਉਂਦਾ, ਪਹਿਲਾਂ ਪਾਪ ਕਰੀ ਜਾਂਦਾ। ਕੂੜੇ ਮੋਹ ਲਪਟ ਲਪਟਾਨਾ, ਝੂਠੇ ਮੋਹ ਵਿੱਚ ਫਸ ਕੇ ਮਾਇਆ ਨਾਲ ਹੀ ਜੁੜਿਆ ਰਹਿੰਦਾ। ਛੋੜ ਚੱਲਿਆ ਤਾਂ ਫਿਰ ਪਛਤਾਨਾ, ਜਦੋਂ ਛੱਡ ਕੇ ਜਾਂਦਾ ਫਿਰ ਪਛਤਾਉਂਦਾ। ਹੁਣ ਆਖਰੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਮੈਂ ਤੇਰੇ ਕੋਲੋਂ ਹੋਰ ਕੁਝ ਨਹੀਂ ਮੰਗਦਾ, ਕਿਉਂਕਿ ਤੈਂ ਸਭ ਕੁਝ ਹੀ ਦੇ ਦਿੱਤਾ। ਉਹਨੇ ਸਾਨੂੰ ਜੋ ਕੁਝ ਵੀ ਸਾਨੂੰ ਚਾਹੀਦਾ ਨਾ, ਉਹਨੇ ਸਭ ਕੁਝ ਸਾਨੂੰ ਦਿੱਤਾ ਹੋਇਆ, ਸਭ ਕੁਝ ਦਿੱਤਾ ਹੋਇਆ, ਕਿਸੇ ਨੂੰ ਘੱਟ, ਕਿਸੇ ਨੂੰ ਵੱਧ। ਅਸੀਂ ਪਤਾ ਦੁਖੀ ਕਾਹਤੇ? ਲੋੜਾਂ ਸਾਰਿਆਂ ਦੀਆਂ ਹੀ ਪੂਰੀਆਂ ਕੀਤੀਆਂ ਰੱਬ ਨੇ, ਪਰ ਸਾਨੂੰ ਗਵਾਂਢੀ ਦੇ ਘਰ ਵਿੱਚ ਜ਼ਿਆਦਾ ਦਿਖੀ ਜਾਂਦਾ। ਮਹਾਰਾਜ ਨੇ ਉਹਨੂੰ ਜ਼ਿਆਦਾ ਦੀ ਲੋੜ ਹੋਣੀ ਤਾਂ ਉਹਨੂੰ ਜ਼ਿਆਦਾ ਦੇ ਦਿੱਤੀ ਰੱਬ ਨੇ, ਪਰ ਤੈਨੂੰ ਵੀ ਜੋ ਦਿੱਤਾ ਇਹ ਘੱਟ ਨਹੀਂ ਦਿੱਤਾ, ਘੱਟ ਤੈਨੂੰ ਵੀ ਨਹੀਂ ਦਿੱਤਾ। ਅਸੀਂ ਗੁਆਂਢੀ ਦੇ ਘਰ ਦੇਖੀ ਜਾਂਦੇ, ਉਹਦੇ ਘਰਾਂ ਬਹੁਤ ਵੱਡਾ, ਬਹੁਤ ਕੁਝ ਪਿਆ।
ਇਸ ਕਰਕੇ ਹਰ ਇੱਕ ਦੀ ਲੋੜ ਰੱਬ ਨੇ ਪੂਰੀ ਕੀਤੀ ਹੈ, ਪਰ ਅਸਲ ਲੋੜ ਜਿਹੜੀ ਹੈ, ਉਹ ਹੈ ਵਾਹਿਗੁਰੂ ਦਾ ਨਾਮ। ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਨਾਨਕ ਨੂੰ ਇਹ ਦਾਤ ਬਖਸ਼ੋ। ਕਿਹੜੀ? ਨਾਮ ਤੇਰਾ ਜਪੀ ਦਿਨ ਰਾਤ, ਮੈਂ ਦਿਨ ਰਾਤ ਕਰਕੇ ਤੇਰਾ ਨਾਮ ਜਪਦਾ ਰਹਾਂ, ਤੈਨੂੰ ਭੁਲਾਵਾਂ ਨਾ। ਜਿਹਦੇ ਕੋਲ ਪ੍ਰਭੂ ਦਾ ਨਾਮ ਆ ਗਿਆ, ਜਿਸ ਦਾ ਮਨ ਪ੍ਰਭੂ ਦੇ ਨਾਮ ਵਿੱਚ ਆ ਗਿਆ ਨਾ, ਨਾਮ ਨਾਲ ਜੁੜ ਗਿਆ, ਮਾਨੋ ਉਹਦੇ ਕੋਲ ਸਭ ਕੁਝ ਹੈ। ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਨਾਮ ਨਾਲੋਂ ਟੁੱਟਿਆ ਹੋਇਆ, ਉਹਦੇ ਕੋਲ ਕੱਖ ਵੀ ਨਹੀਂ ਹੈ। ਉਹਦੇ ਕੋਲ ਕੱਖ ਵੀ ਨਹੀਂ, ਕੰਗਾਲ ਹੈ ਉਹ। ਭਾਵੇਂ ਦੇਖਣ ਨੂੰ ਕਰੋੜਾਂਪਤੀ ਲੱਗਦਾ ਹੋਵੇ, ਲੱਖਾਂਪਤੀ ਲੱਗਦਾ ਹੋਵੇ, ਬਾਦਸ਼ਾਹ ਲੱਗਦਾ ਹੋਵੇ, ਕੁਝ ਵੀ ਹੋਵੇ, ਉਹ ਆਪਣੇ ਆਪ ਨੂੰ ਪਿਆ ਕੁਹਾਈ ਜਾਵੇ, ਪਾਗਲ ਹੈ ਉਹ, ਕੱਖ ਵੀ ਨਹੀਂ ਹੈ ਉਹਦੇ ਕੋਲ, ਕੰਗਾਲ ਹੈ। ਪਰ ਜਿਹਦੇ ਕੋਲ ਪ੍ਰਭੂ ਦਾ ਨਾਮ ਹੈ, ਭਾਵੇਂ ਦੁਨੀਆ ਦੀ ਨਿਗਾਹ ਵਿੱਚ ਉਹ ਕੰਗਾਲ ਲੱਗਦਾ ਹੋਵੇ, ਪਰ ਗੁਰੂ ਦੀ ਨਿਗਾਹ ਦੇ ਵਿੱਚ ਉਹ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਹਦਾ ਮਨ ਪ੍ਰਭੂ ਦੇ ਨਾਮ ਨਾਲ ਜੁੜਿਆ ਹੋਇਆ, ਪ੍ਰਭੂ ਦੇ ਪਿਆਰ ਵਿੱਚ ਭਿੱਜਿਆ ਹੋਇਆ, ਉਹ ਮਨੁੱਖ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਜਿਹੜਾ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੋਇਆ ਆਪਣਾ ਜੀਵਨ ਬਤੀਤ ਕਰਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਇਸ ਕਰਕੇ ਇਹ ਝੂਠੇ ਜੀਵਨ ਨਾਲੇ ਨਾ ਜੁੜੇ ਰਹੋ। ਇਸ ਜੀਵਨ ਦੇ ਰਾਹੀਂ ਗੁਰੂ ਦੀ ਸੰਗਤ ਕਰਦੇ ਹੋਏ ਸਦਾ ਕਾਇਮ ਰਹਿਣ ਵਾਲਾ ਜੀਵਨ ਪ੍ਰਾਪਤ ਕਰੋ। ਇਹ ਉਪਦੇਸ਼ ਹੈ ਅੱਜ ਦੇ ਹੁਕਮਨਾਮੇ ਦੇ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।